ਸਿੱਧੂ ਬਾਈ ਹਰ ਇੱਕ ਲਈ ਕੁਛ ਨਾ ਕੁਛ ਕਰਦਾ ਸੀ। ਇਹ ਕਰਨ ਲਈ ਬਹੁਤ ਵੱਡਾ ਜਿਗਰਾ ਚਾਹੀਦਾ, ਜੋ ਕਿ ਸਿੱਧੂ ਬਾਈ ਕੋਲੇ ਸੀਗਾ।
ਬਿਲਕੁਲ ਜੀ, ਮੇਰਾ ਛੋਟਾ ਭਰਾ ਸੀ, ਮੇਰਾ ਬੱਚਿਆਂ ਵਰਗਾ ਸੀ, ਬਹੁਤ ਪਿਆਰ ਕਰਦਾ ਸੀ। ਤੇ ਅਣਖੀਲਾ ਵੀ ਖੜਾ ਹੈ ਜੀ ਬੇਬੇ ਬਾਪੂ ਨਾਲ, ਜਿੰਨਾ ਚਿਰ ਸਾਹ ਰਹਿਣਗੇ ਓਨਾ ਚਿਰ ਇਸੇ ਤਰ੍ਹਾਂ ਹੀ ਜੋ ਕਰ ਸਕਦੇ ਕਰਾਂਗੇ।
ਕਿਸੇ ਦੀ ਬਾਂਹ ਫੜ ਕੇ ਕਿਸੇ ਨੂੰ ਨਾਲ ਲੈ ਕੇ ਤੁਰਨਾ ਬਹੁਤ ਵੱਡੀ ਗੱਲ ਹੈ, ਇਹ ਕੋਈ ਕੋਈ ਕਰ ਸਕਦਾ।
ਸਾਡੀ ਇੰਡਸਟਰੀ ਲਈ ਉਹ ਅਨਮੋਲ ਹੀਰਾ ਅੱਜ ਦੇ ਦਿਨ ਇਸ ਦੁਨੀਆ ਤੋਂ ਗਿਆ ਹੈ ਤੇ ਇਹ ਦਿਨ ਹਮੇਸ਼ਾ ਭੁੱਲਣ ਵਾਲਾ ਨਹੀਂ ਹੈ, ਕਾਲਾ ਦਿਨ ਹੈ, ਠੀਕ ਹੈ ਜੀ, ਸਾਡੇ ਵਾਸਤੇ ਔਰ ਪਰਿਵਾਰ ਵਾਸਤੇ, ਉਹਨੂੰ ਚਾਹਣ ਵਾਲਿਆਂ ਵਾਸਤੇ ਇਹ ਦਿਨ ਨਹੀਂ ਸੀ ਆਉਣਾ ਚਾਹੀਦਾ, ਇਹੀ ਕਹਾਂਗੇ। ਬਾਕੀ ਅੱਜ ਗੁਰਦੁਆਰਾ ਸਾਹਿਬ 'ਚ ਆਪਾਂ ਸਾਰੇ ਇਕੱਠੇ ਹੋਏ ਹਾਂ, ਉਹ ਸੱਚੇ ਪਾਤਸ਼ਾਹ ਦੇਖਦਾ ਹੈ, ਉਹਨੂੰ ਹੀ ਸਾਰਾ ਪਤਾ ਹੈ ਜੀ, ਇਨਸਾਨ ਕੁਝ ਨਹੀਂ ਕਰ ਸਕਦਾ।
ਜਸਟਿਸ ਅਧੂਰਾ ਹੈ ਹਾਲੇ ਵੀ।
ਉਹ ਤਾਂ ਹੈ ਹੀ ਹੈ ਜੀ, ਆਸ ਤਾਂ ਹੈ ਹੀ ਹੈ, ਠੀਕ ਹੈ। ਉਹ ਜਦੋਂ ਵੀ ਉਹਦੀ ਮਰਜ਼ੀ ਹੋਊਗੀ ਉਦੋਂ ਹੀ ਹੋਣਾ ਸਭ ਕੁਝ, ਉਹਦੇ ਬਿਨਾਂ ਪੱਤਾ ਨਹੀਂ ਝੂਲਦਾ ਜੀ, ਉਹਦੀ ਮਰਜ਼ੀ ਬਿਨਾਂ।
ਅੱਜ ਦੇ ਦਿਨ ਇੱਕ ਸਦੀ ਦਾ ਅੰਤ ਹੋਇਆ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਇੱਕ ਸਦੀ ਦਾ ਅੰਤ ਹੋਇਆ, ਕਾਲਾ ਦਿਨ ਹੈ, ਕਾਲਾ ਦਿਨ ਸਾਡੇ ਵਾਸਤੇ ਔਰ ਸਿੱਧੂ ਨੂੰ ਚਾਹਣ ਵਾਲਿਆਂ ਵਾਸਤੇ।
ਸਿੱਧੂ ਜਿਹਨੂੰ ਵੀ ਫੜਦਾ ਸੀ ਸੋਨਾ ਬਣਾ ਦਿੰਦਾ ਸੀ, ਕਿਵੇਂ ਦੇ?
ਦੇਖੋ ਜੀ, ਸੱਚੇ ਦਿਲ ਨਾਲ ਇਨਸਾਨ ਕੁਝ ਵੀ ਕਰਦਾ ਨਾ, ਸੱਚੀ ਆਤਮਾ ਨਾਲ, ਤੇ ਉਹਦਾ ਅਟਲ ਹੁੰਦਾ ਹੈ, ਉਹ ਪ੍ਰਵਾਨ ਹੁੰਦਾ ਹੈ। ਉਹ ਜੋ ਕਰਦਾ ਸੀ ਸੱਚੇ ਦਿਲੋਂ ਕਰਦਾ ਸੀ, ਜਿਹਦੇ ਨਾਲ ਖੜਦਾ ਸੀ ਸੱਚੇ ਦਿਲੋਂ ਖੜਦਾ ਸੀ, ਜਿਹਦੇ ਲਈ ਕੁਝ ਕਰਦਾ ਸੀ ਦਿਲੋਂ ਕਰਦਾ ਸੀ, ਉਹ ਫਿਰ ਰੱਬ ਮਨਜ਼ੂਰ ਕਰ ਲੈਂਦਾ ਸੀ।
ਅੱਜ ਲੱਗਦਾ ਵੀ ਕਲਾਕਾਰ ਹੋਊਗਾ ਇੰਡਸਟਰੀ 'ਚ ਕੋਈ ਏਦਾਂ ਦਾ?
ਹਾਂਜੀ ਜੀ,
ਇੰਡਸਟਰੀ 'ਚ ਇਦਾਂ ਦਾ ਕੋਈ ਕਲਾਕਾਰ ਆਊਗਾ?
ਨਹੀਂ ਜੀ, ਸਾਡੀ ਨਜ਼ਰ ਬਹੁਤ ਮੁਸ਼ਕਲ ਹੈ, ਸਾਡੀ ਨਜ਼ਰ ਤਾਂ ਹੈ ਨਹੀਂ।
ਬਹੁਤ ਮੁਸ਼ਕਿਲ ਹੈ,
ਅਣਖੀਲਾ ਵੀ ਬਾਈ ਸਿੱਧੂ ਦੇ ਦਿਲ ਦੇ ਵਿੱਚ ਵੱਸਦਾ ਸੀ, 410 ਗਾਣਿਆਂ ਦੇ ਵਿੱਚ ਵੀ ਅਣਖੀਲੇ ਦਾ ਜ਼ਿਕਰ ਹੋਇਆ, ਇੰਨਾ ਪਿਆਰ ਕਿ
ਬਿਲਕੁਲ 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 ਜੀ, ਮੇਰਾ ਛੋਟਾ ਭਰਾ ਸੀ, ਮੇਰਾ ਬੱਚਿਆਂ ਵਰਗਾ ਸੀ, ਬਹੁਤ ਪਿਆਰ ਕਰਦਾ ਸੀ। ਤੇ ਅਣਖੀਲਾ ਵੀ ਖੜਾ ਹੈ ਜੀ ਬੇਬੇ ਬਾਪੂ ਨਾਲ, ਜਿੰਨਾ ਚਿਰ ਸਾਹ ਰਹਿਣਗੇ ਓਨਾ ਚਿਰ ਇਸੇ ਤਰ੍ਹਾਂ ਹੀ ਜੋ ਕਰ ਸਕਦੇ ਕਰਾਂਗੇ।
ਇੱਧਰ ਮੈਡਮ ਦੀ ਬਾਈਕ ਚੱਲ ਬਾਈ ਬਾਈ
ਆ ਜਾ ਆ ਜਾ, ਅੱਗੇ ਆ ਜਾ ਬਸ।
ਗੁਲਸ਼ਨ ਜੀ, ਅੱਜ ਕਿਵੇਂ ਦੇਖਦੇ ਹੋ, 29 ਮਈ ਹੈ ਤੇ ਪਹੁੰਚੇ ਹੋ ਤੁਸੀਂ ਬਸ।
ਬਹੁਤ ਮੰਦਭਾਗਾ ਦਿਨ ਹੈ ਜੀ। 2 ਸਾਲ ਹੋ ਗਏ ਨੇ, ਬਟ ਅੱਜ ਐਂ ਲੱਗ ਰਿਹਾ ਕਿ ਉਹੀ ਸਮਾਂ ਹੈ, ਬਿਲਕੁਲ ਉਹੀ ਟਾਈਮ, ਉਹੀ ਦਿਨ ਹੈ ਵੀ ਹੁਣੇ ਹੁਣੇ ਇਹ ਸਭ ਕੁਝ ਹੋਇਆ, ਜੋ ਕਦੇ ਨਹੀਂ ਭੁੱਲ ਸਕਦੇ ਅਸੀਂ। ਇਹ ਕਾਲਾ ਦਿਨ ਸਾਰੀ ਦੁਨੀਆ ਹੀ ਨਹੀਂ ਭੁੱਲ ਸਕਦੀ। ਪਰ ਚਲੋ ਥੋੜ੍ਹਾ ਜਿਹਾ ਸਕੂਨ ਮਿਲਿਆ ਦਿਲ ਨੂੰ ਛੋਟੇ ਸਿੱਧੂ ਆਉਣ ਦੇ ਕਾਰਨ। ਅਸੀਂ ਵਾਹਿਗੁਰੂ ਨੂੰ ਇਹ ਕਵਾਂਗੇ ਕਿ ਪਰਮਾਤਮਾ ਇਸ ਪਰਿਵਾਰ ਨੂੰ ਹਮੇਸ਼ਾ ਖੁਸ਼ ਰੱਖੇ।
ਲੰਮੀ
ਔਰ ਜੋ ਤੁਸੀਂ ਕਹਿ ਰਹੇ ਹੋ ਕਿ ਸਿੱਧੂ ਬਾਈ ਹਰ ਇੱਕ ਲਈ ਕੁਛ ਨਾ ਕੁਛ ਕਰਦਾ ਸੀ, ਇਹ ਕਰਨ ਲਈ ਬਹੁਤ ਵੱਡਾ ਜਿਗਰਾ ਚਾਹੀਦਾ, ਜੋ ਕਿ ਸਿੱਧੂ ਬਾਈ ਕੋਲੇ ਸੀਗਾ।
ਹਾਂ
ਕਿਸੇ ਦੀ ਬਾਂਹ ਫੜ ਕੇ ਕਿਸੇ ਨੂੰ ਨਾਲ ਲੈ ਕੇ ਤੁਰਨਾ ਬਹੁਤ ਵੱਡੀ ਗੱਲ ਹੈ, ਇਹ ਕੋਈ ਕੋਈ ਕਰ ਸਕਦਾ
ਪਾਰ ਜੇ ਆਪਾਂ ਗੱਲ ਕਰਦੇ ਹਾਂ ਕਲਾਕਾਰ ਦੀ, ਤਾਂ ਲੱਗਦਾ ਵੀ ਕੋਈ ਅਜਿਹਾ ਕਲਾਕਾਰ ਕਦੇ
ਜੀ। ਫਿਲਹਾਲ ਤਾਂ ਨਹੀਂ ਲੱਗਦਾ
ਹੋ ਜਾਵੇ ਤਾਂ ਕਹਿ ਨਹੀਂ ਸਕਦੇ, ਹਾਲ ਦੀ ਘੜੀ ਤਾਂ ਹੈ ਨਹੀਂ।
ਜੀ। ਸਿੱਧੂ ਮੂਸੇ ਵਾਲਾ ਉਹ ਤੋਂ ਜ਼ਿਆਦਾ ਵਧੀਆ ਹੋ ਸਕਦਾ, ਸਾਨੂੰ ਨਹੀਂ ਪਤਾ, ਪਰ ਸਿੱਧੂ ਮੂਸੇ ਵਾਲਾ ਸਿਰਫ ਸਿੱਧੂ ਮੂਸੇ ਵਾਲਾ ਹੀ ਸੀ।
ਕੁਛ ਅਜਿਹੇ ਪਲ ਜਿਹੜੇ ਸਿੱਧੂ ਨਾਲ ਬਿਤਾਏ ਸੀ ਅੱਜ ਯਾਦ ਆਉਂਦੇ ਆ, ਕੋਈ ਗੱਲਾਂ ਜਿਹੜੀਆਂ,
ਇੱਕ ਇੱਕ ਪਲ ਯਾਦ ਹੈ ਜੀ, ਇੱਕ ਇੱਕ ਪਲ, ਪਹਿਲੀ ਮੁਲਾਕਾਤ ਤੋਂ ਲੈ ਕੇ ਲਾਸਟ ਮੁਲਾਕਾਤ ਤੱਕ ਉਹਦੀ ਹਰ ਇੱਕ ਗੱਲ ਯਾਦ ਹੈ, ਹਰ ਇੱਕ ਮੋਮੈਂਟ ਯਾਦ ਹੈ ਔਰ ਹਮੇਸ਼ਾ ਰਹੂਗੀ।
ਇੱਕ ਇੱਕ ਪਲ ਕਦੇ ਵੀ ਨਹੀਂ ਭੁੱਲ ਸਕਦੇ।
ਕੋਈ ਇਹੋ ਜਿਹੀ ਗੱਲ ਜਿਹੜੀ ਅੱਜ ਵੀ ਮਤਲਬ ਚੇਤੇ ਆ ਜਾਂਦੀ ਹੈ ਸਿੱਧੂ ਨਾਲ?
ਹਾਂ ਹਾਂ ਸਾਰੀਆਂ ਗੱਲਾਂ ਚੇਤੇ ਆਉਂਦੀਆਂ ਨੇ।
ਸਾਰੀਆਂ ਗੱਲਾਂ ਚੇਤੇ ਆਉਂਦੀਆਂ ਜੀ, ਕੁਝ ਭੁੱਲਿਆ ਹੀ ਨਹੀਂ।
ਜਦੋਂ ਲਾਸਟ ਵਾਰ ਬਾਈ ਨਾਲ ਗੱਲ ਹੋਈ ਸੀ ਤੇ ਬਾਈ ਨੂੰ ਘੱਟ ਤੋਂ ਘੱਟ ਵੀ 6-7 ਵਾਰੀ ਕਾਲਾਂ ਕੀਤੀਆਂ ਔਰ 6-7 ਵਾਰੀ ਬਾਈ ਨੇ ਖੁਦ ਹੀ ਫੋਨ ਚੱਕਿਆ, ਹਾਂ ਭੈਣ ਮੇਰੀਏ, ਹਾਂ ਭੈਣ ਮੇਰੀਏ ਕਹਿ ਕੇ ਬੁਲਾਉਣਾ ਅੱਜ ਵੀ ਮੇਰੇ ਕੰਨਾਂ 'ਚ ਗੂੰਜ ਰਿਹਾ ਔਰ ਹਮੇਸ਼ਾ ਗੂੰਜਦਾ ਰਹੇਗਾ।
ਜੀ।